ਤੂੰ ਕਿੱਥੋਂ ਆਇਆ? ਤੂੰ ਕੌਣ ਹੈ? ਆਪ ਤਾਂ ਜਦੋਂ ਮੈਂ ਇੰਨਾ ਟੌਰ ਕੱਢ ਲੈਂਦੀ ਆ ਨਾ, ਤੇ ਜਦੋਂ ਫਿਰ ਆ ਘਰ ਵੱਲ ਵੇਖਦੀ ਆ, ਫਿਰ ਜੀ ਖਰਾਬ ਹੁੰਦਾ। ਬਾਹਰ ਤਾਂ ਮੈਨੂੰ ਲੋਕ ਐ ਸਮਝਦੇ ਨੇ ਵੀ ਪਤਾ ਨਹੀਂ ਕਿੱਡੀ ਕੁ ਕੋਠੀ ਹੋਣੀ ਇਹਦੇ ਕੋਲ, ਕਿੰਨੇ ਕੁ ਪੈਸੇ ਨੇ ਇਹਦੇ ਕੋਲ, ਕਿੰਨਾ ਕੁ ਸਭ ਕੁਝ ਹੋਊਗਾ। ਲੋਕਾਂ ਨੂੰ ਭੁਲੇਖਾ ਹੀ ਮਾਰ ਜਾਂਦਾ ਹੈ। ਪਰ ਕਿਸੇ ਨੂੰ ਕੀ ਪਤਾ ਹੈ। ਹੁਣ ਤਾਂ ਰੱਬਾ ਇਹੋ ਜਿਹੀਆਂ ਮੁਰਗੀਆਂ ਦੋ ਚਾਰ ਫਸਾ ਦੇ ਨਾ ਵੀ ਬਸ ਬਾਰੇ ਨਿਆਰੇ ਹੋ ਜਾਣ। ਲੈ ਨਿੰਮੋ, ਹੁਣ ਤੂੰ ਫੜ ਲੈ ਕੋਈ ਰੂਟ। ਦੇਖ, ਫੋਨ ਕਰ ਲਾਂ ਇਹਨੂੰ ਮੈਂ ਪਹਿਲਾਂ ਕਿਤੇ ਫੇਰ। ਹੈਲੋ, ਹਾਂ ਬਾ ਠੀਕ ਹੈ। ਉਹ ਮੇਰੀ ਗੱਲ ਸੁਣ, ਮੈਂ ਨਾ ਬਸ ਹੁਣ ਘਰੋਂ ਚੱਲ ਪਈ, ਠੀਕ ਹੈ? ਤੂੰ ਕਿੱਧਰ ਦੀ ਆਵੇਂਗੀ? ਆਹੋ ਚੱਲ ਠੀਕ ਹੈ, ਉਹ ਮਿਲਦੇ ਆ ਪਿੰਡ ਦੇ ਮੋੜ ਤੇ ਫਿਰ ਆਪਾਂ। ਚੱਲ। ਐਂ ਆ ਵੀ ਬਸ ਜਦੋਂ ਦਾ ਥਾਂ ਲਿਆ ਨਾ, ਉਦੋਂ ਦੀ ਤਾਂ ਸੰਤੁਸ਼ਟੀ ਹੈ। ਬਸ ਹੁਣ ਕੋਠੀ ਪੈ ਜੇ ਇੱਕ ਵਾਰ, ਆਹੀ ਸੁਪਨਾ ਹੈ ਮੇਰਾ। ਤੇ ਫਿਰ ਨਾ ਬਸ ਐ ਲਾ ਲਾ ਵੀ ਮਹਿਲਾਂ ਦੇ ਵਿੱਚ ਬਹਿ ਕੇ ਰਾਜ ਕਰਨਾ। ਇੰਨਾ ਸੁੱਖ ਤਾਂ ਮੈਨੂੰ ਨਾ ਕਦੇ ਬੰਦੇ ਦੀ ਜ਼ਿੰਦਗੀ 'ਚ ਨਹੀਂ ਆਇਆ, ਜਿੰਨਾ ਮੈਨੂੰ ਹੁਣ ਆਪਦਾ ਕਮਾ ਕੇ ਸੰਤੁਸ਼ਟੀ ਹੋ ਰਹੀ ਹੈ। ਹੁਣ ਤਾਂ ਬਸ ਨਾ ਨੋਟ ਤੇ ਨੋਟ ਆਈ ਜਾ, ਨੋਟ ਤੇ ਨੋਟ। ਰੱਬਾ, ਲੋਕ ਐ ਸੋਚਣ ਵੀ ਇਹਦੇ ਘਰ ਪਤਾ ਨਹੀਂ ਕਿਹੜਾ ਪੇੜ ਲੱਗਿਆ ਨੋਟਾਂ ਵਾਲਾ, ਜਿੱਥੋਂ ਇਹ ਲਈ ਆਉਂਦੀ ਹੈ। ਪਰ ਕਹਿੰਦੇ ਰੱਬ ਜਦੋਂ ਦਿੰਦਾ ਨਾ, ਛੱਪੜ ਪਾੜ ਕੇ ਦਿੰਦਾ। ਆਹੋ ਆਹੋ, ਸੁਣ ਲੈ, ਤੈਨੂੰ ਕਥਾ ਹੀ ਸੁਣਾਤੀ ਐਂ ਸਮਝ। ਚੱਲ ਠੀਕ ਹੈ, ਆ ਗਈ ਬਸ ਮੈਂ। ਹਮ, ਮੋਟਰਸਾਈਕਲ ਨਹੀਂ ਲਿਜਾਂਦੀ, ਪੈਦਲ ਹੀ ਜਾਂਦੀ ਅੱਜ ਮੈਂ। ਹਮ, ਚੱਲ ਠੀਕ ਹੈ, ਆ ਗਈ ਆ ਗਈ, ਹੋਲਡ ਹੀ ਸੀ। ਚੱਲ ਨੀ ਨਿੰਮੋ। ਲੋਕੀ ਕਹਿੰਦੇ ਜੇ ਪਾਸਾ ਵੇਖ ਕੇ ਚੱਲੀਏ ਨਾ ਤਾਂ ਕੰਮ ਬਣਦਾ। ਇੱਧਰ ਲਹਿੰਦਾ, ਇੱਧਰ ਚੜ੍ਹਦਾ। ਲੈ ਫਿਰ ਸੱਜਾ ਪੈਰ ਚੜ੍ਹਦੇ ਵੱਲ ਨੂੰ ਹੀ ਰੱਖ ਤੇ ਚੱਲ ਪੈ ਨਿੰਮੋ।
ਅੱਜ ਤਾਂ ਪਤਾ ਨਹੀਂ ਦਿਨ ਕਿਹੋ ਜਿਹਾ ਚੜਿਆ, ਕਿਹਦੀ ਸ਼ਕਲ ਵੇਖ ਕੇ ਨਿਕਲੀ ਆਂ ਘਰੋਂ। ਪੂਰਾ ਘੰਟਾ ਹੋ ਗਿਆ ਮੈਨੂੰ ਇੱਥੇ ਖੜੀ ਨੂੰ, ਕੋਈ ਨਹੀਂ ਸ਼ਿਕਾਰ ਮਿਲਿਆ ਅੱਜ ਤਾਂ। ਸੁਣਿਆ ਸੀ ਵੀ ਆਹ ਰਾਹ ਸੁੰਨਾ ਹੈ, ਜਿਹੜਾ ਕੋਈ ਇੱਧਰੋਂ ਆਉਂਦਾ ਹੈ ਨਾ ਉੱਥੇ ਹੀ ਵਧੀਆ ਹੁੰਦਾ ਹੈ। ਹਾਏ ਨਿੰਮੋ, ਫੋਨ ਤਾਂ ਲੈ ਲਕੋ ਤੇ ਲੈ ਹੁਣ ਤੂੰ ਆਪਦਾ ਡਰਾਮਾ ਚੱਲ ਸ਼ੁਰੂ ਕਰ ਦੇ। ਆਏ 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 ਰੱਬਾ, ਓ
ਉਹ ਹੈਗਾ ਕੋਈ?
ਆਏ ਆਏ ਬਾਈ, ਇੱਧਰ ਬਾਈ ਮੋਟਰਸਾਈਕਲ ਵਾਲਾ ਲੰਘਿਆ, ਉਹ ਫੇਟ ਮਾਰ ਕੇ ਤੁਰ ਗਿਆ।
ਕੀ ਕੀ ਹੋ ਗਿਆ ਜੀ? ਹਾਂ,
ਉਹਨੇ ਤਾਂ ਪੁੱਠਾ ਮੁੜ ਕੇ ਵੀ ਨਹੀਂ ਦੇਖਿਆ ਉਹਨੇ।
ਉਹ ਠੀਕ ਠੀਕ ਹੋ ਤੁਸੀਂ? ਖੜੇ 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 ਹੋ, ਖੜੇ ਹੋ ਜਾਓ, ਖੜੇ ਹੋ ਜਾਓ, ਖੜੇ ਹੋ, ਮੈਂ ਖੜਾ ਕਰਦਾ।
ਹਾਏ ਹਾਏ, ਹੋਏ ਨਹੀਂ ਜਾਂਦਾ ਖੜੇ, ਕਿਵੇਂ ਕਰਾਂ?
ਖੜੇ ਹੋ, ਖੜੇ ਹੋ ਜਾਓ, ਖੜੇ ਖੜੇ ਹੋ।
ਹਾਏ ਹਾਏ, ਮੈਨੂੰ ਲੱਗਦਾ ਮੇਰੀ ਲੱਤ ਜ਼ਿਆਦਾ ਫ੍ਰੈਕਚਰ ਹੋ ਗਈ, ਹੋ ਗਿਆ ਕੁਛ।
ਯਾਰ ਹੁਣ ਕਿਹਨੂੰ ਕਿਹਨੂੰ ਕਹੀਏ ਯਾਰ, ਕੋਈ ਬੰਦਾ ਵੀ ਨਹੀਂ ਹੈਗਾ ਮੈਨੂੰ ਲੱਗਦਾ।
ਹਾਏ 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 ਬਾਈ, ਮੇਰਾ ਘਰ ਵੀ ਦੂਰ ਹੈ,
ਇੱਕ ਮਿੰਟ, ਠੀਕ ਠੀਕ ਹੋ ਤੁਸੀਂ?
ਮੈਂ ਤਾਂ ਪਹਿਲੇ ਹੀ ਦੁਖੀ ਸੀਗੀ।
ਹੁਣ ਕਿਹਨੂੰ ਫੋਨ ਕਰੀਏ ਯਾਰ?
ਬਾਈ, ਤੇਰੇ ਕੋਲ ਫੋਨ ਹੈਗਾ?
ਹਾਂ, ਫੋਨ ਹੈਗਾ ਮੇਰੇ ਕੋਲੇ।
ਫੋਨ ਵੀ ਮਹਿੰਗੋ ਚੱਕੀ ਫਿਰਦਾ।
ਆ ਆ ਕਰ ਲਓ ਫੋਨ। ਫੋਨ ਕਰਨਾ ਆ? ਕਰ ਕਰ ਲਓ, ਕਰ ਲਓ, ਕਰ ਲਓ, ਕਰ ਲਓ, ਕਰ ਲਓ, ਆ ਕਰ ਲਓ।
ਹਾਂ ਹਾਂ ਹਾਂ, ਫੋਨ ਕਰਨਾ ਫੋਨ। ਹਾਏ
ਉਹ ਯਾਰ, ਕੋਈ ਨੇੜੇ ਤੇੜੇ ਵੀ ਹੈ ਨਹੀਂ ਯਾਰ।
ਹਾਏ ਹਾਏ ਹਾਏ, ਲੱਤ ਟੁੱਟ ਗਈ ਬਾਈ, ਲੱਤ ਮੈਨੂੰ ਤਾਂ ਲੱਗਦੀ।
ਠੀਕ ਆ।
ਹਾਏ, ਹੈਲੋ ਹੈਲੋ, ਹਾਏ ਹਾਏ,
ਹੈਂ,
ਮੈਂ ਠੀਕ ਹਾਂ,
ਤੂੰ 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 ਤਾਂ ਕਹਿੰਦੀ ਸੀ ਮੇਰੀ ਲੱਤ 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 ਟੁੱਟ ਗਈ।
ਮੈਂ ਠੀਕ ਹਾਂ, ਕਿਉਂ ਡਰਦਾ ਹੈ? ਮੈਨੂੰ ਕੁਛ ਨਹੀਂ ਹੋਇਆ,
ਤੇ ਮ- ਮੈਂ ਤਾਂ ਮੈਂ ਤਾਂ ਤੇਰੀ
ਮਜ਼ਾਕ ਕਰਦੀ ਸੀ। ਤੇਰੇ ਕੋਲ ਪੈਸੇ ਹੈਗੇ ਥੋੜੇ?
ਪ- ਪ- ਪੈਸੇ ਪੈਸੇ ਹੈ ਨਹੀਂ ਮੇਰੇ ਕੋਲ।
ਪੈਸੇ?
ਅਹ ਮੇਰੇ
ਜਦ ਤੋਂ ਫੋਨ ਐਡਾ ਵੱਡਾ ਲਈ ਫਿਰਦਾ ਹੈ, ਤੇਰੇ ਕੋਲ ਪੈਸੇ ਕਿਵੇਂ ਨਾ ਹੋਣ? ਇਹ ਕਿਵੇਂ ਹੋ ਸਕਦਾ? ਤੇ ਆਹ ਨੱਤੀਆਂ ਪਾਈ ਫਿਰਦਾ। ਹੂੰ, ਤੇਰੇ ਵਰਗਿਆਂ ਕੋਲ ਤਾਂ ਨਾ ਪੈਸਿਆਂ ਦੀ ਝੜੀ ਲੱਗੀ ਹੁੰਦੀ ਐ, ਝੜੀ।
ਪ- ਪ- ਭੈਣੇ ਭੈਣੇ, ਮੈਂ ਤੈਨੂੰ ਕੁਛ ਕਿਹਾ? ਮੈਂ ਮੈਂ ਤਾਂ ਤੇਰੀ ਜਾਨ ਜਾਨ
ਭੈਣ ਹੂੰ, ਭਰਾ ਮੈਂ ਬਣਾਉਣ ਲੱਗੀ ਤਾਂ ਮੈਂ ਖਾਵਾਂਗੀ ਕਿੱਥੋਂ? ਮੇਰੀ ਗੱਲ ਸੁਣ, ਜੋ ਕੁਛ ਹੈਗਾ ਨਾ ਕੱਢ ਦੇ, ਤਾਂ ਫੋਨ ਨਹੀਂ ਮਿਲਦਾ ਤੈਨੂੰ।
ਫੋਨ ਹੀ ਹੈ, ਫੋਨ ਹੀ ਹੈ ਗੱਲਾਂ ਮੇਰੇ ਕੋਲੇ।
ਫੋਨ ਨਹੀਂ ਹੈਗਾ, ਪੈਸੇ ਦੇ ਦੇ, ਪੈਸੇ ਕੱਢ ਦੇ।
ਹਾਂ, ਨਹੀਂ ਤਾਂ ਨਾ ਤੇਰੀ ਵੀਡੀਓ ਵਾਇਰਲ ਕਰ ਦਿਆਂਗੀ ਵੀ ਆਹ ਬੰਦਾ ਮੈਂ ਤਾਂ ਫੜਿਆ।
ਆਹੀ ਹਾਲ ਹੈ।
ਉਹ ਦੇਖਦਾ ਕੈਮਰਾ ਲੱਗਿਆ ਦੂਰ, ਉਹ ਵੀ ਮੇਰੇ ਨਾਲ ਦਾ ਹੈ।
ਵੀਡੀਓ ਵੀਡੀਓ ਨਾ ਬਣਾ।
ਤੇ ਉਹ ਤੇਰਾ ਸਾਰਾ ਕੁਝ ਅਸੀਂ ਉਹ ਕਰ ਲਿਆ।
ਵੀਡੀਓ ਮੇਰੇ ਮੈਂ ਧੀਆ ਭੈਣ ਵਾਲਾ ਹੈ, ਮੇਰੇ ਜਵਾਨ ਭੈਣ ਹੈ।
ਆ ਲੋਕੋ ਵੇਖਿਓ, ਆ ਬੰਦਾ ਵੇਖਿਓ, ਆ ਮੈਨੂੰ ਛੇੜਦਾ, ਮੈਂ ਕੱਲੀ ਖੜੀ ਸੀ ਰਾਹ 'ਚ।
ਮੈਨੂੰ ਮਾਫ ਮਾਫ ਕਰ ਦੇ।
ਜਦੋਂ ਤੈਨੂੰ ਇੱਥੇ ਆ ਕੇ ਫੜ ਲਿਆ ਨਾ ਦੋ ਚਾਰ ਜਣਿਆਂ ਨੇ, ਤੇਰੇ ਤੱਕ ਚੁੰਬੜ ਨਿਕਲ ਜਾਊਗਾ। ਆ ਵਾਲੀਆਂ ਵੂਲੀਆਂ ਜੀਆਂ ਦੇ ਸਕਦਾ ਲਾ ਕੇ?
ਹਲ
ਲਿਆ ਪੈਸੇ।
ਪੈਸੇ ਪੈਸੇ ਤੈਨੂੰ ਸਾਰੇ ਸਾਰੇ ਦੇ ਦੇ।
ਮੇ ਮੈਂ ਮੇਰੀ ਗੱਲ ਸੁਣ, ਮੇਰੀ ਗੱਲ ਸੁਣ ਲੈ। ਮੈਂ ਜਦੋਂ ਲੈ ਕੇ ਆ ਗਈ ਨਾ ਦੋ ਚਾਰ ਪੁਲਿਸ ਵਾਲੇ ਤੇ ਦੋ ਚਾਰ ਮੇਰੇ ਘਰ ਦੇ, ਠੀਕ ਹੈ, ਤੇ ਤੇਰੇ ਘਰੇ ਪਹੁੰਚ ਜਾਂਗੀ ਵੀ ਆਹ ਬੰਦੇ ਨੇ ਮੇਰੇ ਨਾਲ ਛੇੜਖਾਨੀ ਕੀਤੀ ਹੈ। ਮੈਂ ਵੀਡੀਓ ਵਿਖਾਊ ਸਾਰੀ ਤੇਰੀ। ਐਂ ਦੱਸ, ਐਂ ਦੱਸ ਮੈਨੂੰ ਕਿ ਤੂੰ ਮੈਨੂੰ ਪੈਸੇ ਹੋਰ ਦੇਂਗਾ ਨਾ?
ਮੈਂ ਮੈਂ ਤੈਨੂੰ ਫੋਨ ਵੀ ਦੇਤਾ, ਤੈਨੂੰ ਪੈਸੇ ਵੀ ਦੇ ਦੇ। ਪੈਸੇ ਤਾਂ ਮੇਰੇ ਕੋਲ ਹੈ ਨਹੀਂ ਅੱਜ। ਮੇਰਾ ਗੂਗਲ ਪੇ ਚੱਲਦਾ, ਗੂਗਲ ਪੇ ਚੱਲਦਾ, ਗੂਗਲ ਪੇ ਤੇ ਜੋ ਵੀ ਕਰਨਾ ਕਰ ਲਓ।
ਉਹ ਨਹੀਂ, ਗੂਗਲ ਪੇ ਵਾਲੇ ਵੀ ਕਰਦੇ ਤੇ ਲੱਖ ਰੁਪਈਆ ਹੋਰ
ਯਾਰ ਵੀਹ ਸਾਰਾ ਸੱਠ ਹਜ਼ਾਰ ਰੁਪਈਆ
ਕਰਦੇ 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 ਕਰਦੇ।
ਆ, ਤੁਸੀਂ ਆਪ ਹੀ ਕਰ ਲਓ।
ਹਮ,
ਆਹ ਪਾ ਲਓ ਜਿੰਨੇ ਪਾਉਣੇ ਆ।
ਭੱਜਣ ਦੀ ਕੋਸ਼ਿਸ਼ ਨਾ ਕਰ।
ਨਹੀਂ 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 ਭਾਈ ਦਾ, ਤੁਸੀਂ ਪੈਸੇ ਆਪ ਹੀ ਪਾ ਲਓ, ਮੈਂ ਤੁਹਾਨੂੰ ਨਹੀਂ ਪਾਈਦਾ।
ਭੱਜ ਕੇ ਜਾਏਗਾ ਕਿੱਥੇ? ਤੇਰਾ ਸਾਰਾ ਸਬੂਤ ਹੈ ਮੇਰੇ ਕੋਲ, ਆ ਸਾਰਾ ਸਬੂਤ ਹੈ ਮੇਰੇ ਕੋਲ ਤੇਰਾ। ਲੈ ਨਿੰਮੋ, ਅੱਜ ਤਾਂ ਤੇਰੀ ਬਣ ਗਈ ਚਾਂਦੀ ਹੈਂ। ਇਹ ਬੰਦਾ ਫੋਨ ਲੱਭਦਾ ਲੱਭਦਾ ਨਾ ਪਹੁੰਚੂਗਾ ਤੇਰੇ ਤੱਕ, ਤੇ ਮੁੜ ਕੇ ਇਹਨੂੰ ਇਹੋ ਜਿਹਾ ਪਿੰਜਰੇ 'ਚ ਪਾਉਣਾ ਹੈ, ਮੁੜ ਕੇ ਨਾ ਨਿਕਲ ਹੀ ਨਾ ਸਕੇ। ਕਿਵੇਂ ਭੱਜਿਆ। ਚੱਲ ਨਿੰਮੋ।
ਆਏ ਲੁੱਟਿਆ ਗਿਆ ਓਏ। ਮੈਂ ਤਾਂ ਕੁੜੀ ਵਾਸਤੇ ਫੋਨ ਲੈ ਕੇ ਆਇਆ ਸੀ। ਉਹ ਜੇ ਮੈਨੂੰ ਪਤਾ ਹੁੰਦਾ ਪਹਿਲਾਂ ਮੈਂ ਖੇਤ ਨਾ ਜਾਂਦਾ, ਘਰੇ ਜਾਇਆ ਹੁੰਦਾ। ਓਏ ਮੈਂ ਵੀ ਖੇਤ ਗੇੜਾ ਮਾਰਨ ਜਾ ਵੜਿਆ। ਉਹ ਦੁੱਧ ਵਾਲੇ ਪੈਸੇ ਵੀ ਖੋਹ ਕੇ ਲੈ ਗਈ। ਉਹ ਪਤਾ ਨਹੀਂ ਮੇਰੀ ਘਰ ਵਾਲੀ ਨੇ ਕਿਵੇਂ ਦੁੱਧ ਪਾ ਪਾ ਕੇ ਪੈਸੇ ਇਕੱਠੇ ਕੀਤੇ ਸੀ ਵਿਚਾਰੀ ਨੇ, ਉਹ ਵੀ ਖੋਹ ਕੇ ਲੈ ਗਈ। ਉਹ ਚਾਂਦੀ ਦੀ ਜਿਹੜੀ ਕੋਈ ਕੰਨ 'ਚ ਮੁੰਦਰੀ ਪਾਈ ਸੀ, ਉਹ ਵੀ ਲੈ ਗਈ। ਆਏ ਓਏ ਲੁੱਟਿਆ ਗਿਆ ਓਏ। ਇਹ ਤੋਂ ਪਹਿਲਾਂ ਕਿਤੇ ਮੇਰੀ ਵੀਡੀਓ ਵਾਇਰਲ ਨਾ ਕਰਦੇ। ਹਾਂ ਮੁਖਤਿਆਰ ਸਿਆਂ, ਇਸ ਗਲਤੀ ਤੇਰੀ ਨਹੀਂ, ਸਾਰੇ ਪਿੰਡ ਨੂੰ ਪਤਾ ਹੀ ਹੈ ਤੇਰਾ ਵੀ ਬੰਦਾ ਇੱਜ਼ਤਦਾਰ ਹੈ, ਪਰ ਹੁਣ ਕੁਝ ਨਾ ਕੁਝ ਤਾਂ ਕਰਨਾ ਹੀ ਪੈਣਾ। ਆਏ ਓਏ ਉਹ ਮਾਰਤਾ ਓਏ ਰੱਬਾ।
ਨਿੰਮੋ, ਤੇਰੀ ਬੋਣੀ ਤਾਂ ਹੋ ਗਈ ਵਧੀਆ, ਤੇ ਹੁਣ ਕੋਈ ਹੋਰ ਸ਼ਿਕਾਰ ਦੇਖ।
ਲੈ, ਮੁਰਗਾ ਤਾਂ ਵਧੀਆ ਹੁੰਦਾ ਨਵੀਂ ਨਵੀਂ ਸਕੂਟਰੀ ਲੈ ਕੇ। ਬਾਈ, ਰੁਕਿਓ ਇੱਕ ਮਿੰਟ।
ਹਾਂਜੀ ਹਾਂਜੀ।
ਅਹ ਤੁਸੀਂ ਕਿੱਧਰ ਜਾਣਾ ਜੀ?
ਅਸੀਂ ਇੱਧਰ ਜਾ ਰਹੇ ਹਾਂ ਜੀ ਪਿੰਡ ਨੂੰ।
ਅੱਛਾ, ਅਹ ਮੈਨੂੰ ਲੈ ਕੇ ਜਾ ਸਕਦੇ ਹੋ ਨਾਲ?
ਹਾਂਜੀ ਹਾਂਜੀ ਹਾਂਜੀ।
ਮੇਰਾ ਨਾ ਜਵਾਕ ਬਿਮਾਰ ਹੈ, ਬੱਸ ਨਹੀਂ ਆਈ ਕੋਈ ਵੀ।
ਬੈਠੋ ਜੀ। ਅੱਛਾ ਜੀ।
ਮੈਂ ਤਾਂ ਕਿਸੇ ਵਿਆਹ 'ਚ ਗਈ ਹੋਈ ਸੀ, ਬਸ ਉੱਥੋਂ ਭੱਜੀ ਆਈ ਹਾਂ ਛੇਤੀ ਛੇਤੀ ਅੱਡੇ ਤੇ।
ਅੱਛਾ, ਠੀਕ ਹੈ ਜੀ, ਬੈਠੋ ਜੀ ਫਿਰ।
ਅਹ ਚੰਗਾ,
ਬੈਠੋ ਬੈਠੋ।
ਚਲੋ ਬਾਈ।
ਹਾਂਜੀ।
ਹਾਂ ਹਾਂ, ਬਸ ਆ ਗਿਆ ਮੇਰਾ ਏਅਰਪੋਰਟ, ਇੱਥੇ ਤੱਕ ਹੀ ਸੀ ਮੈਂ।
ਅੱਛਾ,
ਨਾ ਤੂੰ ਕਿੱਥੇ ਜਾਣਾ?
ਮੈਂ ਸ਼ਹਿਰ ਜਾ ਰਿਹਾ ਜੀ।
ਸਕੂਟਰੀ ਦੀ ਚਾਬੀ। ਐਂ ਕਰ, ਜਿਹੜਾ ਕੁਛ ਹੈਗਾ ਤੇਰੇ ਕੋਲ ਕੱਢ ਦੇ, ਕੱਢ ਦੇ।
ਅੱਛਾ ਜੀ। ਜੇ ਨਾ ਦਿੱਤਾ, ਨਾ ਕੱਢਾ?
ਜੇ ਮੈਂ ਕੱਪੜੇ ਪਾੜਤੇ ਨਾ ਇੱਥੇ, ਤਾਂ ਇੱਥੇ ਤਾਂ ਨਾ ਲੋਕ ਇਕੱਠੇ ਹੋ ਜਾਣਗੇ, ਤੇਰਾ ਕਚੂੰਬੜ ਨਿਕਲ ਜੂਗਾ।
ਅੱਛਾ ਜੀ। ਨਹੀਂ ਜੀ ਨਹੀਂ, ਇਹ ਕਰ ਇਹ ਗੱਲ ਨਾ ਕਰੋ ਜੀ।
ਬਸ ਫਿਰ ਕੱਢ ਦੇ ਬੰਦਿਆਂ ਵਾਂਗੂ ਜਿਹੜਾ ਕੁਛ ਹੈ ਤੇਰੇ ਕੋਲੇ, ਕੱਢ ਦੇ, ਕੱਢ ਦੇ। ਉਧਰ ਕੀ ਵੇਖਦਾ ਹੈ?
ਅੱਛਾ।
ਮੇਰਾ ਹੀ ਬੰਦਾ ਖੜਿਆ ਹੈ।
ਅੱਛਾ।
ਮੋਬਾਈਲ। ਚੱਲ ਚੁੱਪ ਕਰਕੇ, ਚੁੱਪ ਕਰਕੇ ਨਿਕਲ ਜਾ, ਚੁੱਪ ਕਰਕੇ ਬੰਦਿਆਂ ਵਾਂਗੂ।
ਅੱਛਾ ਜੀ।
ਲੈ ਨਿੰਮੋ, ਬਣ ਗਈ ਚਾਂਦੀ ਤੇਰੀ। ਵੀ ਆ ਜਾ ਕੰਜਰਾ, ਕਿ ਵੀਡੀਓ ਬਣਾਈ ਜਾਏਗਾ?
ਅੱਜ ਤਾਂ ਕਾਫੀ ਦਿਨ ਬਾਅਦ ਪਿੰਡ ਆਏ ਆ, ਸਭ ਤੋਂ ਪਹਿਲਾਂ ਤਾਏ ਨੂੰ ਹੀ ਮਿਲਦੇ ਆ।
ਆ ਵੀ ਪੁੱਤਰ, ਉਹ ਕਾਹਦਾ ਪੁੱਤਰਾ, ਕਾਹਦਾ ਤਕੜਾ।
ਹੋਰ ਤਾਇਆ ਤਗੜਾ? ਕੀ ਗੱਲ ਹੋ ਗਈ?
ਉਹ ਅੱਜ ਇੱਥੇ ਇਹੀ ਜਿਹੀ ਜਨਾਨੀ ਆਈ ਆ ਠੱਗਣੀ, ਉਹ ਘਰ ਘਰ ਲੁੱਟਦੀ ਫਿਰਦੀ ਆ ਅਤੇ ਆਪਣਾ ਉਹ ਮੁਖਤਿਆਰ, ਉਹ ਮੁਖਤਿਆਰਾ ਨਹੀਂ ਹੈਗਾ, ਉਹ ਉਹਨਾਂ ਦੇ ਘਰ ਬਾਰ ਸਾਰਾ ਲੁੱਟ ਲਿਆ।
ਕਿਵੇਂ? ਹਾਂ ਹਾਂ, ਐਂ ਕਿਵੇਂ ਲੁੱਟ ਲਿਆ?
ਬਸ ਜੀ।
ਠੱਗ ਜਨਾਨੀ ਆ ਕੋਈ?
ਹਾਂ, ਠੱਗ ਜਨਾਨੀ ਆ।
ਤੇ ਮੈਨੂੰ ਫੋਨ ਕਰਨਾ ਸੀ ਤੁਸੀਂ ਪਹਿਲੀ, ਮੈਂ ਜਲਦੀ ਆ ਜਾਂਦਾ।
ਚੱਲ ਮੈਂ ਕਿਹਾ ਕਰ ਦਾਂਗੇ ਫੋਨ।
ਕੋਈ ਨਹੀਂ, ਫਿਰ ਕਰਦੇ ਆਪਾਂ ਹੱਲ ਇਹਦਾ।
ਆਹੋ, ਕਰੋ ਜੀ ਕੋਈ ਹੱਲ।
ਕੋਈ ਨਹੀਂ, ਕੋਈ ਨਹੀਂ ਤਾਇਆ, ਟੈਨਸ਼ਨ ਨਾ ਮਨ, ਕਰਦੇ ਆਪਾਂ ਹੱਲ ਇਹਦਾ।
ਬਹੁਤ ਵਧੀਆ ਹੈ, ਚੰਗਾ ਹੋ ਗਿਆ ਆਪਣਾ ਹੁਣ। ਹਾਂ ਭੈਣੇ, ਠੀਕ ਰਹਿੰਦੀ ਆ ਤੂੰ?
ਹਾਂ, ਠੀਕ ਹੈ ਭਾਈ।
ਠੀਕ ਆ। ਜਵਾਕ ਜੱਲੇ ਠੀਕ ਨਾ ਤੇਰੇ?
ਠੀਕ ਹੈ।
ਅੱਛਾ, ਗੁੱਡੀਆਂ ਨਹੀਂ ਆਈਆਂ ਹੁਣ?
ਨਾ ਆਈਆਂ।
ਅੱਛਾ, ਹੋਰ ਆਪਣਾ ਪਰਿਵਾਰ ਕਿਵੇਂ ਰਹਿੰਦਾ?
ਸਭ ਠੀਕ ਹੈ।
ਠੀਕ ਹੈ ਚਾਹੀਦਾ ਭੈਣੇ।
ਤੂੰ ਦੱਸ ਆਪਦੇ ਪਰਿਵਾਰ।
ਠੀਕ ਆ ਭੈਣੇ, ਠੀਕ ਆ। ਇਹ ਆਪਣੇ ਪਿੰਡ 'ਚ ਠੱਗਣੀ ਆਈ ਹੈ। ਹੈਂ, ਹੁਣ ਹੱਲ ਕਰੂ ਆਪਣਾ ਗੁਰਮੀਤ, ਮੇਰਾ ਪੁੱਤ ਆਇਆ ਬਾਹਰੋਂ।
ਹੋਰ ਮਾਤਾ ਤਕੜੀ ਆ?
ਹਾਂ ਪੁੱਤ, ਜਿਉਂਦਾ ਰਹਿ।
ਠੀਕ ਹੈ ਬੇਬੇ?
ਹਾਂ, ਠੀਕ ਆ ਪੁੱਤ।
ਕਿਵੇਂ ਗੱਲਾਂ ਜਿਹੀਆਂ ਕਰੀ ਜਾਂਦੇ ਹੋ?
ਬਸ ਪੁੱਤ, ਆਪਣੇ ਪਿੰਡ 'ਚ ਠੱਗਣੇ ਆ ਗਏ।
ਵੇ ਪੁੱਤ, ਪੁੱਛੀ ਨਾ, ਆਪਣੇ ਪਿੰਡ ਚ ਇਹੀ ਜਿਹੀ ਠੱਗਣੀ ਆਈ ਆ,
ਹਾਂ, ਭੁਚਾਲ ਪਾ ਰੱਖਿਆ ਆਪਣੇ ਪਿੰਡ 'ਚ, ਸਾਰਾ ਕੁਝ ਲੁੱਟ ਮਾਰ ਕੇ ਲੈ
ਅੱਛਾ,
ਮਾਰ ਕੇ ਲੈ ਜਾਂਦੀ।
ਗਈ। ਹਾਂ, ਹੁਣ ਮੇਰਾ ਪੁੱਤ ਆ ਗਿਆ।
ਉਹ ਪਹਿਲਾਂ ਤਾਏ ਨਾਲ ਵੀ ਹੋਈ ਸੀ ਮੇਰੀ ਗੱਲ।
ਹਾਂ, ਹੁਣ ਆਪਣਾ ਪੁੱਤ ਆ ਗਿਆ ਗੁਰਮੀਤ, ਉਹ ਕਰੂ ਹੱਲ ਪੁਲਸਿਆ।
ਕੋਈ ਨਹੀਂ ਮਾਤਾ, ਟੈਨਸ਼ਨ ਨਾ ਲਓ, ਆਪਾਂ ਕਰਦੇ ਹਾਂ ਹੱਲ।
ਹਾਂ, ਹੋਰ ਪੁੱਤ ਪੁੱਛਣਾ, ਮੋਬਾਈਲਾਂ ਮੋਬਾਈਲਾਂ ਸਾਰੇ ਖੋ ਕੇ ਲੈ ਗਈ।
ਕੋਈ ਨਹੀਂ, ਹੁਣ ਨਹੀਂ, ਫਿਰ ਇਦੋਂ ਬਾਅਦ ਨਹੀਂ ਹੁੰਦੀ ਇਹ।
ਹਾਂ, ਕੁਛ ਨਹੀਂ ਛੱਡਦੀ ਘਰਾਂ ਦਾ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕਰਦੇ ਹਾਂ ਹੱਲ ਉਹਦਾ।
ਹਾਂ।
ਮੁਖਤਿਆਰ ਸਿਆਂ, ਪਤਾ ਨਹੀਂ ਇਹੋ ਜਿਹਾ ਕਿਹੜਾ ਕੜਮਾ ਦਿਨ ਚੜ੍ਹਿਆ ਸੀ ਅੱਜ। ਕੁੜੀ ਦੇ ਪੇਪਰ ਸੀਗੇ ਨੇੜੇ ਵਿਚਾਰੀ ਦੇ। ਮੈਂ ਸੁਣਿਆ ਚਲ ਫੋਨ ਲਿਆ ਦਾਂਗੇ ਉਹਨੂੰ, ਪੜ੍ਹ ਲਿਆ ਕਰੂ। ਮੈਥੋਂ ਤਾਂ ਫੋਨ ਵੀ ਖੋਹ ਕੇ ਲੈ ਗਈ। ਹੁਣ ਜੇ ਘਰੇ ਗੱਲ ਕਰਦੇ ਆ ਤਾਂ ਜਵਾਕਾਂ ਤੋਂ ਡਰ ਲੱਗਦਾ ਹੈ, ਜੇ ਨਹੀਂ ਕਰਦੇ ਤਾਂ ਡਰ ਲੱਗਦਾ ਹੈ। ਮੈਂ ਤਾਂ ਆਪਦੇ ਬਾਹਰਲੇ ਘਰੇ ਆ ਕੇ ਪੈ ਗਿਆ, ਹੁਣ ਦੁੱਖ ਕਿਹਨੂੰ ਦੱਸਾਂ?
ਉਹ ਕੀ ਹੋਇਆ ਮੁਖਤਿਆਰ ਸਿੰਘ? ਹਾਂ, ਕਿਵੇਂ ਢਿੱਲਾ ਜਿਹਾ ਪਿਆ ਹੈ?
ਕਿਵੇਂ ਪੁੱਤਰਾ?
ਦੱਸ। ਠੀਕ ਹੈ, ਹੋਰ ਠੀਕ ਹੋ?
ਹਾਂ ਠੀਕ ਹੈ, ਉਹ ਠੀਕ ਹੈ।
ਠੀਕ ਹੈ, ਕੀ ਗੱਲ ਹੋ ਗਈ?
ਓਏ ਹੋਣਾ ਕੀ ਸੀ, ਤੈਨੂੰ ਪਤਾ ਹੀ ਹੋਣਾ। ਉਹ ਪਿੰਡ 'ਚ ਆਪਣੇ ਕੋਈ ਠੱਗ ਜਨਾਨੀ ਹੈਗੀ ਆ ਯਾਰ।
ਦੱਸ। ਅੱਛਾ।
ਹਾਂ, ਮੈਂ ਖੇਤੋਂ ਆਉਂਦਾ ਸੀਗਾ, ਮੈਨੂੰ ਉਹਨੇ ਰੋਕ ਲਿਆ। ਰੋਕ ਕੇ ਮੈਨੂੰ ਕਹਿੰਦੀ ਵੀ ਬਾਈ ਮੇਰੇ ਜਵਾਕ ਬਿਮਾਰ ਹੈ ਕੋਈ, ਤੇਰਾ ਫੋਨ ਦੇ ਦੇ।
ਹੂੰ। ਅੱਛਾ।
ਚਲੋ ਮੈਂ ਉਹਦੀਆਂ ਗੱਲਾਂ 'ਚ ਆ ਗਿਆ, ਮੈਂ ਉਹਨਾਂ ਉਹਦੀਆਂ ਗੱਲਾਂ 'ਚ ਧਿੱਜ ਗਿਆ ਕੇ ਮੈਂ ਉਹਨੂੰ ਫੋਨ ਦੇਤਾ।
ਹੂੰ।
ਫੋਨ ਖੋ ਕੇ ਤਾਂ ਬਾਈ ਕਹਿੰਦੀ ਮੈਂ ਕੱਪੜੇ ਪਾੜੂੰ, ਮੈਂ ਤੇਰੇ ਤੇ ਇਲਜ਼ਾਮ ਲਾਊਂ ਜੇ ਮੇਰੀ ਗੱਲ ਨਾ ਮੰਨੀ। ਮੈਂ ਭਰਾਵਾ ਡਰਦੇ ਨੇ ਤਾਂ ਉਹਨੂੰ ਹੱਥ ਜੋੜੇ, ਮੈਨੂੰ ਮਾਫ ਕਰ ਦੇ ਬਈ, ਮੈਂ ਤਾਂ ਕੁਝ ਵੀ ਨਹੀਂ ਕਿਹਾ ਸੀ ਉਹਨੂੰ। ਕਹਿੰਦਾ ਮੇਰਾ ਫੋਨ ਲੈ ਗਈ।
ਅੱਛਾ। ਠੀਕ ਹੈ।
ਤੇ ਬਸ ਬਾਈ ਤੈਨੂੰ ਕੀ ਦੱਸਾਂ ਮੈਂ, ਫੋਨ ਵੀ ਸੱਤਰ ਅੱਸੀ ਹਜ਼ਾਰ ਦਾ ਫੋਨ ਸੀਗਾ।
ਮੈਂ ਮੈਂ ਵੀ ਡਿਊਟੀ ਤੋਂ ਆ ਆਉਂਦਾ ਸੀ ਨਾ ਰਸਤੇ 'ਚ, ਮੈਨੂੰ ਤਾਏ ਨੇ ਦੱਸਿਆ ਸਾਰੀ ਗੱਲਬਾਤ, ਪਰ ਮਾਤਾ ਨੇ ਵੀ ਦੱਸੀਆਂ ਗੱਲਾਂ ਬਾਤਾਂ, ਤਾਂ ਹੀ ਮੈਂ ਹੁਣ ਬਾਹਰਲੇ ਘਰੇ ਆਇਆ ਤੇਰੇ ਕੋਲ।
ਹੂੰ। ਅੱਛਾ। ਬਸ ਬਾਈ ਹੁਣ ਤੂੰ ਐਂ ਦੇਖ ਲਾ ਵੀ ਬੰਦਾ ਕਰੇ ਕੀ ਕਰੇ, ਕਲਯੁੱਗ ਪੂਰੇ ਜ਼ੋਰਾਂ ਤੇ ਹੈ।
ਸ਼ਕਲ ਮਾੜੀ ਮੋਟੀ ਪਛਾਣਦਾ ਉਹਦੀ?
ਹਾਂ ਬਾਈ ਹਾਂ, ਗੋਰੀ ਗੋਰੀ ਜੀ ਹੈ ਬਾਈ, ਪੁੱਤਰਾ ਗੋਰੀ ਜੀ ਜਨਾਨੀ ਹੈ, ਭਾਰੀ ਜੀ ਹੈ, ਛੋਟਾ ਜਿਹਾ ਕੱਦ ਹੈ।
ਦੱਸ ਦੇਗਾ? ਠੀਕ ਹੈ। ਠੀਕ ਹੈ। ਠੀਕ ਹੈ।
ਹਾਂ ਠੀਕ ਹੈ, ਸਰਦਾਈ ਦਾ ਸੂਟ ਪਾਇਆ ਸੀਗਾ।
ਪਿੰਡ 'ਚ ਦੇਖੀ ਕਿਤੇ ਫਿਰਦੀ ਹੁਣ ਕਿ ਬਾਗੀ?
ਪਿੰਡ 'ਚ ਹਾਂ, ਉਹ ਉਹਦਾ ਕਿਹੜਾ ਇੱਕ ਟਿਕਾਣਾ ਹੈ, ਜੇ ਆਪਣੇ ਕੋਲੇ ਆਉਂਦੀ ਹੋਵੇ ਜਾਂ ਆਪਣੇ ਪਿੰਡ 'ਚ ਰਹਿੰਦੀ ਹੋਵੇ। ਮੈਂ ਤਾਂ ਇਹ ਵੀ ਗੱਲ ਸੁਣੀ ਹੈ, ਕਹਿੰਦੇ ਉਹ ਹਰੇਕ ਟਿਕਾਣੇ 'ਚ ਜਾਂਦੀ ਹੈ, ਹਰੇਕ ਬੰਦੇ ਨੂੰ ਉਹ ਰੋਕਦੀ ਹੈ, ਹਰੇਕ ਬੰਦੇ ਨੂੰ ਲੁੱਟਦੀ ਆ।
ਅੱਛਾ। ਹਰੇਕ ਨੂੰ ਲੁੱਟਦੀ ਹੈ? ਆਪਣੇ ਪਿੰਡ 'ਚ ਹੋਰ ਵੀ ਲੁੱਟਿਆ ਕਿਸੇ ਨੂੰ?
ਬਾਈ ਹਜੇ ਤੱਕ ਤਾਂ ਮੈਨੂੰ ਪਤਾ ਨਹੀਂ, ਪਰ ਮੈਨੂੰ ਉਹਨੇ ਜ਼ਰੂਰ ਲੁੱਟਿਆ ਹੈ। ਗੱਲਾਂ 'ਚ ਲਿਆਉਂਦੀ ਹੈ ਬੰਦੇ ਨੂੰ, ਪਹਿਲਾਂ ਰੋਕਦੀ ਹੈ, ਜਾਂ ਤਾਂ ਡਿੱਗੀ ਪਈ ਹੁੰਦੀ ਹੈ ਜਾਂ ਰੋਣ ਦਾ ਡਰਾਮਾ ਕਰਦੀ ਹੈ।
ਅੱਛਾ। ਹੂੰ।
ਮੈਂ ਤਾਂ ਪੁੱਤਰਾ ਤੈਨੂੰ ਇਹੀ ਗੱਲ ਕਹਿਣਾ, ਕਈ ਵਾਰ ਤੈਨੂੰ ਕੋਈ ਵੀ ਜਨਾਨੀ ਰੋਕਦੀ ਹੈ, ਠੀਕ ਹੈ, ਉਹਦੀਆਂ ਗੱਲਾਂ 'ਚ ਨਾ ਆਈ, ਠੀਕ ਹੈ।
ਹਾਂ।
ਤੇ ਬਸ ਮੈਂ ਤਾਂ ਤੈਨੂੰ ਇਹੀ ਹੱਥ ਜੋੜ ਕੇ ਬੇਨਤੀ ਕਰਦਾ ਵੀ ਜਿਵੇਂ ਮਰਜ਼ੀ ਕਰ, ਉਹਨੂੰ ਆਪਾਂ ਫੜਨਾ ਹੈ।
ਕੋਈ ਗੱਲ ਨਹੀਂ ਮੁਖਤਿਆਰ ਸਿਆਂ, ਤੂੰ ਟੈਨਸ਼ਨ ਨਾ ਲੈ, ਚੁੱਪ ਕਰਕੇ ਘਰੇ ਜਾ, ਜਲਦੀ ਜਲਦੀ ਉਹਦਾ ਹੱਲ ਕਰਕੇ ਤੈਨੂੰ ਦੱਸਦਾ ਮੈਂ, ਟੈਨਸ਼ਨ ਨਾ ਮੰਨ, ਮੈਂ ਪਤਾ ਹੀ ਕਰਨ ਆਇਆ ਸੀ।
ਹੂੰ। ਹੁਣ ਮੇਰੇ ਮੇਰਾ ਇੱਕ ਬੇਨਤੀ ਹੈ ਮੈਂ ਹੈ ਤੇ ਮੈਨੂੰ ਪੈਸੇ ਹੁਣ ਆ ਜਾਣਗੇ, ਆਪਣੇ ਫਸਲ ਦੇ ਪੈਸੇ ਜਿਹੜੇ ਆ ਜਾਣਗੇ, ਮੈਂ ਤੈਨੂੰ ਦੇ ਦੂੰਗਾ।
ਹਾਂ। ਹਾਂ ਹਾਂ ਹਾਂ। ਠੀਕ ਹੈ।
ਮੈਨੂੰ ਨਾ ਤੂੰ ਪੰਜਾਹ ਕੁ ਹਜ਼ਾਰ ਰੁਪਏ ਦੇ ਦੇ ਜਾਂ ਮੈਨੂੰ ਕਿਸ਼ਤਾਂ ਤੇ ਫੋਨ ਦਵਾ ਦੇ ਯਾਰ।
ਮੈਂ ਹਜੇ ਘਰੇ ਨਹੀਂ ਗੱਲ ਨਹੀਂ ਕੀਤੀ, ਇੰਨਾ ਗੱਲ ਕਰਦੇ ਮੇਰਾ ਪੁੱਤ ਬਣ ਕੇ।
ਤੂੰ ਐਂ ਕਰ, ਸ਼ਾਮ ਨੂੰ ਪੈਸੇ ਦਾ ਘਰੇ ਆ ਕੇ ਫੜ ਲਈ, ਪਰ ਸ਼ਾਮ ਤੋਂ ਪਹਿਲਾਂ ਪਹਿਲਾਂ ਮੈਂ ਉਹਨੂੰ ਲੱਭ ਲੂੰ।
ਠੀਕ ਹੈ।
ਮੈਂ ਸਾਰਾ ਦਿਨ ਪਿੰਡ 'ਚ ਇਹੀ ਡਿਊਟੀ ਕਰਨੀ ਅੱਜ, ਲੱਭਦਾ ਹੁਣ ਮੈਂ, ਤੂੰ ਟੈਨਸ਼ਨ ਨਾ ਮੰਨ, ਘਰੇ ਜਾ, ਕੋਈ ਗੱਲ ਨਹੀਂ, ਕੋਈ ਨਹੀਂ, ਠੀਕ ਠੀਕ ਠੀਕ।
ਬਸ ਠੀਕ ਹੈ, ਬਸ ਠੀਕ ਹੈ, ਠੀਕ ਹੈ ਪੁਲਸੀਆ, ਠੀਕ ਹੈ, ਠੀਕ ਹੈ ਸ਼ੇਰਾ, ਠੀਕ ਹੈ। ਇਹੋ ਜਿਹੇ ਹੋਣ, ਕਹਿੰਦੇ ਨਾ ਜੇ ਇਹੋ ਜਿਹੇ ਜਵਾਨ ਹੋਣ ਤਾਂ ਪੰਜਾਬ ਦਾ ਨਕਸ਼ਾ ਬਦਲ ਬਦਲ ਜਾਂਦਾ। ਮੈਨੂੰ ਮਾ- ਉਮੀਦ ਹੈ ਮੁੰਡੇ ਤੇ, ਮਾਣ ਹੈ ਮੈਨੂੰ ਵੀ ਆਥਣ ਤੋਂ ਪਹਿਲਾਂ ਪਹਿਲਾਂ ਬੰਦਾ ਉਹਨੂੰ ਭਾਲ ਲੂਗਾ।
ਹਾਏ
ਉਹ ਕਿੱਧਰ ਬੀਬੀ ਭੱਜੀ ਆਉਣੀ ਇੱਥੇ, ਕੀ ਹੋ ਗਿਆ?
ਹਾਏ,
ਆ ਗੱਡੀ ਬੈਠ, ਮੈਂ ਦਵਾਈ ਦਵਾ ਦਿੰਦਾ। ਚੱਲ ਕੀ ਹੋ ਗਿਆ?
ਦਵਾਈ ਨਹੀਂ, ਮੇਰੇ ਮਗਰ ਲੱਗਿਆ ਸੀ ਕੋਈ,
ਕੋਈ ਨਹੀਂ ਕੋਈ ਨਹੀਂ, ਤੂੰ ਗੱਡੀ 'ਚ ਬੈਠ, ਕੋਈ ਨਹੀਂ। ਕੌਣ ਲੱਗ ਗਿਆ ਮਗਰ?
ਮੇਰੇ ਮਗਰ ਲੱਗੇ, ਮੇਰੇ ਮਗਰ ਭੱਜੇ ਆਉਂਦੇ ਸੀ,
ਕੌਣ ਲੱਗ ਗਿਆ ਮਗਰ? ਕੋਈ ਨਹੀਂ, ਕੋਈ ਗੱਡੀ 'ਚ ਬੈਠੋ। ਕੀ ਹੋ ਗਿਆ?
ਮ- ਮੇਰੇ ਮਗਰ ਪ- ਪਿੱਛੇ ਉੱਥੋਂ ਮੁੰਡੇ ਸੀ ਦੋ ਤਿੰਨ।
ਕੌਣ ਪਿੱਛੇ ਕੌਣ ਲੱਗਿਆ ਤੁਹਾਡੇ? ਕੋਈ ਨਹੀਂ ਕੋਈ ਨਹੀਂ, ਗੱਡੀ 'ਚ ਬੈਠੋ।
ਹਾਏ ਹਾਏ, ਮੈਂ ਤਾਂ ਮਸਾਂ ਜਾਨ ਬਚਾਈ ਹੈ।
ਕਿਹੜੀ ਜਗ੍ਹਾ ਤੋਂ ਆ ਰਹੇ ਸੀ?
ਮੈਂ ਮੈਂ
ਲੈਨੇ ਆ ਨਜ਼ਾਰੇ।
ਗੱਲ ਤਾਂ ਇੱਧਰ ਵੀ ਬਣ ਗਈ।
ਕਿਵੇਂ?
ਤੂੰ ਕਿੱਥੋਂ ਆਇਆ? ਤੂੰ ਕੌਣ ਹੈ?
ਮੇਰੇ ਤੋਂ ਤੂੰ ਕੀ ਲੈਣਾ? ਤੂੰ ਦੱਸ ਕਿੱਧਰ ਫਿਰਦੀ ਆ,
ਮੈਨੂੰ ਤਾਂ ਸ਼ੀਸ਼ੇ ਦੇ ਵਿੱਚ ਦੀ ਦੇਖਿਆ ਸੀ, ਮੈਂ ਕਿਹਾ ਬੜਾ ਸੋਹਣਾ ਮੁੰਡਾ ਹੈ।
ਕੰਮ ਕੀ ਕਰਦੀ ਆ ਤੂੰ?
ਕੰਮ ਕੁਛ ਨਹੀਂ ਕਰਦੀ
ਕੁਛ ਤਾਂ ਕਰਦੀ ਹੋਣੀ ਆ ਜਿਹੜੀ ਤੇਰੇ ਪਿੱਛੇ ਬੰਦੇ ਲੱਗੇ ਸੀ।
ਨਾ, ਘਰ ਵਾਲਾ ਛੱਡ ਕੇ ਤੁਰ ਗਿਆ। ਉਹ ਤਾਂ ਮੈਂ ਆਉਂਦੀ ਸੀ, ਉਹ ਫਿਰ ਜਿਵੇਂ ਹੁਣ ਤੁਸੀਂ ਫਿਦਾ ਹੋ ਗਏ ਉਵੇਂ ਉਹ ਹੋ ਗਏ ਸੀ।
ਫਿਦਾ ਤਾਂ ਤੂੰ ਬਹੁਤ ਲੋਕ ਕੀਤੇ ਹੋਣੇ, ਪਰ ਹੁਣ ਤੇਰਾ ਟਾਈਮ ਖਤਮ।
ਅੱਛਾ,
Gurmeet Singh from C I staff.
Sorry sorry sir, ਸੌਰੀ ਸਰ, sorry sorry
ਖੇਡਦੀਆਂ ਜਿਹੜੀਆਂ ਚਾਲਾਂ ਖੇਡਣੀਆਂ ਸੀ ਤੂੰ, ਹੁਣ ਤਾਂ ਤੇਰਾ time. ਜਦੋਂ ਜੇਲ੍ਹ 'ਚ ਆ ਕੇ ਪੀਤੀ ਨਾ ਚੱਕੀ,
sorry, ਨਹੀਂ, ਮਾਫ ਮਾਫ ਕਰ ਦੋ ਮੈਨੂੰ, ਮਾਫ ਕਰ ਦੋ, ਮਾਫ।
ਮਾਫ ਤਾਂ ਹੁਣ ਤੈਨੂੰ ਚੱਕੀ ਲਾ ਕੇ ਆਉਂਗਾ। ਬਾਰੀ ਲਾਓ, ਬਾਰੀ ਲਾਓ, ਬਾਰੀ ਲਾ,
ਨਹੀਂ, ਮੈਨੂੰ ਮੈਨੂੰ ਜਾਣ ਦੋ। ਨਹੀਂ ਭਾਈ, ਨਹੀਂ ਭਾਈ, ਜਾਣ ਦੋ ਮੈਨੂੰ, ਮੈਨੂੰ ਮਾਫ ਕਰ ਦੋ।
ਬਾਰੀ
ਨਹੀਂ, ਮੈਂ ਤੇ ਵੈਸੇ ਹੀ ਤੁਹਾਨੂੰ, ਮੈਂ ਤਾਂ ਸੋਹਣਾ ਵੇਖ ਕੇ ਵੈਸੇ ਹੀ ਤੁਹਾਨੂੰ।
ਆ, ਲੱਤ ਅੰਦਰ ਕਰੋ, ਲੱਤ ਅੰਦਰ ਕਰੋ, ਲੱਤ ਅੰਦਰ ਕਰੋ। ਤੁਹਾਨੂੰ ਕਿਹਾ ਨਾ ਲੱਤ ਅੰਦਰ ਕਰੋ। ਬਾਰੀ ਲਾਓ, ਲੱਤ ਨਾਲ ਬਾਰੀ ਲਾਓ, ਬਾਰੀ ਲਾਓ, ਬਾਰੀ ਲਾਓ।
ਨਹੀਂ ਭਾਈ, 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 ਕਿਤੇ ਕਿਤੇ ਨਹੀਂ ਨਾ ਜਾਂਦੇ, ਕਿਤੇ ਨਹੀਂ ਨਾ ਲੈ ਕੇ ਜਾਂਦਾ।
ਤੁਹਾਨੂੰ ਕਿਹਾ ਬੈਠ।
ਤੇਰੇ ਵਰਗਿਆਂ ਨੂੰ ਫੜ ਕੇ ਪਤਾ ਨਹੀਂ ਕਿੰਨੇ ਨੂੰ ਅੰਦਰ ਕੀਤਾ ਮੈਂ, ਹਨਾ ਤੇ।
ਸੌਰੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਇਹ ਥੋੜਾ ਜਿਹਾ ਮੁੱਦਾ ਬਣਾਇਆ ਹੈ ਕਿ ਜਿਹੜਾ ਕੁਝ ਅੱਜ ਕੱਲ ਚੱਲ ਰਿਹਾ ਹੈ, ਹਨਾ, ਤੇ ਤੁਸੀਂ ਬਚ ਬਚਾ ਕੇ ਆ ਦੇਖੋ ਠਗਣੀ ਨੇ ਕੀ ਕੰਮ ਕੀਤਾ। ਪਰ ਮੈਂ ਠਗਣੀ ਨਹੀਂ, ਤੁਹਾਡੀ ਆਪਣੀ ਹਰਮਨ ਬਾਠ ਹਾਂ। ਤੇ ਇੱਕ ਤੁਹਾਨੂੰ ਮੈਸੇਜ ਦਿੱਤਾ ਹੈ ਵੀ ਚੱਲਦੇ ਰਸਤੇ ਕੋਈ ਲਿਫਟ ਮੰਗਦਾ, ਕੋਈ ਡਿੱਗਿਆ ਹੈ, ਕੁਝ ਵੀ ਹੈ, ਉਹਨੂੰ ਕੋਈ ਲਿਫਟ ਨਹੀਂ ਦੇਣੀ, ਕੋਈ ਉਹਦੀ ਮਦਦ ਨਹੀਂ ਕਰਨੀ। ਪਹਿਲਾਂ ਥੋੜੀ ਜੀ ਜਾਣਕਾਰੀ ਲਓ।
ਤੇ ਇਹ ਅਸੀਂ ਇੱਕ ਜਸਟ ਮੈਸੇਜ ਬਣਾਇਆ ਜੀ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ।
ਚੈਨਲ ਦਾ ਨਾਮ ਬੋਲ ਦਿਓ।
ਬੂਟਾ ਗਰਾਰੀ ਪ੍ਰੋਡਕਸ਼ਨ।
ਬੂਟਾ ਗਰਾਰੀ ਪ੍ਰੋਡਕਸ਼ਨ।
ਮੈਂ ਕੈਮਰੇ ਦੇ ਪਿੱਛੇ ਬੋਲ ਰਿਹਾ ਜੀ ਤੇ ਹੁਣ ਅਸੀਂ ਫਿਲਮਾਂ ਬਣਾਇਆ ਕਰਾਂਗੇ। ਹਰਮਨ ਬਾਠ ਜੀ ਬਹੁਤ ਵਧੀਆ ਆਰਟਿਸਟ ਹੈ, ਸਾਡਾ ਗੁਰਮੀਤ ਭਰਾ ਕੰਮ ਕਰ ਰਿਹਾ ਸਾਡੇ ਨਾਲ। ਤੇ ਵੀਡੀਓ ਦੇ ਵਿੱਚ ਤੁਸੀਂ, ਸਾਡੀ ਵੀਡੀਓ ਦਾ ਟਾਈਮ ਹੈ ਜੀ ਸੱਤ ਵਜੇ ਰਾਤ, ਸ਼ਾਮ ਨੂੰ ਸੱਤ ਵਜੇ ਤੁਸੀਂ ਸਾਡੀ ਫਿਲਮ ਦੇਖੋਗੇ। ਤੇ ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰੋ। ਆਉਣ ਵਾਲੇ ਸਮੇਂ 'ਚ ਅਸੀਂ ਫਿਲਮਾਂ ਹੋਰ ਵੀ ਬਣਾਵਾਂਗੇ ਜੀ, ਗਰਮ ਗਰਮ ਅਹ, ਜਿਹੜੀਆਂ ਕਹਾਣੀਆਂ ਹੈ, ਤੁਹਾਨੂੰ ਦੇਖਣ ਨੂੰ ਮਿਲਣਗੀਆਂ।
Thank you. ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂ, ਹੁਣ ਤਾਂ।